ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਪ੍ਰੇਮ ਕਿੱਸਿਆਂ ਦੇ ਵਿੱਚੋਂ, ਜਿਹੜਾ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਕਿੱਸੇ ਮਿਰਜ਼ਾ ਸਾਹਿਬਾਂ, ਸੋਹਣੀ ਮਹੀਂਵਾਲ ਤੇ ਹੀਰ ਰਾਂਝਾ, ਇਹਨਾਂ ਕਿੱਸਿਆਂ ਬਾਰੇ ਆਪਾਂ ਆਮ ਜਾਣਦੇ ਹਾਂ ਕਿ ਇਹਨਾਂ ਦੇ ਜਿਹੜਾ ਸੰਖੇਪ ਵਿੱਚ ਵੇਰਵੇ ਵਿੱਚ ਕੀ ਹੋਇਆ ਸੀ, ਹੈ ਨਾ। ਲੇਕਿਨ ਇੱਕ ਅਜਿਹਾ ਹੀ ਸਾਡਾ ਲੋਕ ਕਿੱਸਾ ਜਿਹੜਾ ਕੀ ਆ ਸੱਸੀ ਪੁੰਨੂੰ, ਜਿਹਦੇ ਬਾਰੇ ਅਸੀਂ ਬਹੁਤ ਜ਼ਿਆਦਾ ਡੂੰਘਾਈ 'ਚ ਨਹੀਂ ਜਾਣਦੇ, ਸਿਰਫ ਇੰਨਾ ਹੀ ਜਾਣਦੇ ਹਾਂ ਕਿ ਜਿਹੜੀ ਸੱਸੀ ਆ ਉਹ ਪੁੰਨੂੰ ਦੇ ਪਿੱਛੇ ਰੇਗਿਸਤਾਨ ਦੇ ਥਲਾਂ ਵਿੱਚ ਸੜ ਗਈ ਸੀਗੀ। ਉਹ ਵਿਚਾਰੀ ਉਹਦੀ ਭਾਲ ਕਰਦੀ ਕਰਦੀ ਉੱਥੇ ਹੀ ਤੱਤੇ ਰੇਤੇ 'ਚ ਜਲ ਗਈ ਸੀ, ਹੈ ਨਾ। ਇੰਨਾ ਕੁ ਸਾਨੂੰ ਪਤਾ, ਲੇਕਿਨ ਸਾਨੂੰ ਉਹਨਾਂ ਦਾ ਕੋਈ ਪਿਛੋਕੜ ਜਾਂ ਪੂਰੀ ਕਹਾਣੀ ਨਹੀਂ ਪਤਾ। ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਕਿ ਜਿਹੜੇ ਅਸੀਂ ਕਿੱਸੇ, ਲੋਕ ਕਿੱਸੇ ਸੁਣੇ ਆ, ਉਹਨਾਂ ਵਿੱਚ ਅਖੀਰ ਕੀ ਹੁੰਦਾ ਕਿ ਜਿਹੜੀ ਕਿੱਸਿਆਂ ਦੀ, ਕਿੱਸੇਕਾਰਾਂ ਦੀ ਜਿਹੜੀ ਮੁਹੱਬਤ ਆ, ਉਹ ਅਧੂਰੀ ਰਹਿ ਜਾਂਦੀ ਆ। ਲੇਕਿਨ ਸੱਸੀ ਪੁੰਨੂੰ ਦਾ ਕਿੱਸਾ ਅਜਿਹਾ ਸੀ ਜਿਹਦੇ ਵਿੱਚ ਉਹਨਾਂ ਦਾ ਵਿਆਹ ਵੀ ਹੁੰਦਾ ਤੇ ਮੁਹੱਬਤ ਵੀ ਅਧੂਰੀ ਰਹਿੰਦੀ ਆ। ਇਹ ਕਿਹੋ ਜਿਹਾ ਕਿੱਸਾ ਸੀ, ਇਹਨੂੰ ਅਲੱਗ-ਅਲੱਗ ਲੇਖਕਾਂ ਨੇ, ਅਲੱਗ-ਅਲੱਗ ਪੇਸ਼ ਕਰਨ ਵਾਲਿਆਂ ਨੇ ਆਪਦੇ ਆਪਦੇ ਵੇ ਨਾਲ ਪੇਸ਼ ਕੀਤਾ ਵਾ। ਪਰ ਸਹੀ ਮਾਇਨੇ ਵਿੱਚ ਇਹਦਾ ਪਹਿਲੂ ਸਭ ਤੋਂ ਪਹਿਲਾਂ ਕੀ ਸੀ ਵੀ ਸੱਸੀ ਕੌਣ ਸੀ ਤੇ ਉਹ ਪੁੰਨੂੰ ਨੂੰ ਕਿਵੇਂ ਮਿਲਦੀ ਆ ਤੇ ਸੱਸੀ ਦਾ ਨਾਂ ਸੱਸੀ ਕਿਵੇਂ ਰੱਖਿਆ ਗਿਆ ਸੀਗਾ। ਅੱਜ ਆਪਾਂ ਇਸ ਕਿੱਸੇ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਕੀ ਆ ਕਿ ਇੱਕ ਧੋਬੀ ਧੋਬਣ ਆ ਜਿਹੜੇ ਕਿ ਇੱਕ ਪਿੰਡ ਵਿੱਚ ਰਹਿੰਦੇ ਆ ਤੇ ਉਹ ਇੱਕ ਖਾਲ ਦੇ ਉੱਪਰ ਕੱਪੜੇ ਧੋ ਰਹੇ ਆ ਤੇ ਉਹ ਸੋਚਦੇ ਆ, ਆਪਸ ਵਿੱਚ ਗੱਲਾਂ ਕਰੀ ਜਾਂਦੇ ਆ ਵੀ ਆਪਣੇ ਕੋਈ ਔਲਾਦ ਨਹੀਂ। ਤੇ ਧੋਬਣ ਕਹਿੰਦੀ ਆ ਕਿ ਆਪਾਂ ਤਾਂ ਗਰੀਬ ਲੋਕ ਆ, ਆਪਣੇ ਕੋਈ ਔਲਾਦ ਨਹੀਂ, ਆਪਣੇ ਸ਼ਹਿਰ ਦਾ ਜਿਹੜਾ ਰਾਜਾ, ਔਲਾਦ ਤਾਂ ਉਹਦੇ ਵੀ ਨਹੀਂ, ਉਹ ਤਾਂ ਰਾਜਾ ਫਿਰ ਵੀ। ਇੰਨੇ 'ਚ ਆਪਦੇ ਦੁੱਖ ਸੁੱਖ ਸਾਂਝੇ ਕਰਦੇ ਆ ਨਾ, ਤੇ ਉਹ ਪਾਣੀ ਦੇ ਵਿੱਚ, ਖਾਲ ਦੇ ਵਿੱਚ ਇੱਕ ਸੰਦੂਕ ਰੁੜ੍ਹਦਾ ਹੋਇਆ ਆਉਂਦਾ। ਤਾਂ ਉਹ ਦੇਖਦੇ ਆ ਕਿ ਇਹ ਸੰਦੂਕ ਕਿਵੇਂ ਤੈਰ ਰਿਹਾ ਨਾ। ਤਾਂ ਉਹ ਸੰਦੂਕ ਨੂੰ ਚੱਕਦੇ ਆ, ਖੋਲ੍ਹਦੇ ਆ। ਧੋਬੀ ਜਦੋਂ ਖੋਲ੍ਹ ਕੇ ਦੇਖਦਾ ਨਾ, ਉਹ ਸੰਦੂਕ ਦੇ ਵਿੱਚ ਇੱਕ ਬੱਚੀ ਪਈ ਹੋਈ ਆ। ਬੱਚੀ ਦੇ ਨਾਲ ਉਹਦੇ ਇੱਕ ਡੋਲੇ ਦੇ ਨਾਲ ਤੇ ਇੱਕ ਗਲੇ ਦੇ ਵਿੱਚ ਨਾ ਮੋਹਰਾਂ ਬੰਨ੍ਹੀਆਂ ਹੋਈਆਂ ਤੇ ਡੋਲੇ ਦੇ ਨਾਲ ਇੱਕ ਤਵੀਤ ਜਿਹੜਾ ਕਿ ਸੋਨੇ ਦਾ ਉਹ ਬੱਧਾ ਹੋਇਆ। ਇੰਨੀਆਂ ਜ਼ਿਆਦਾ ਕੀਮਤੀ ਮੋਹਰਾਂ ਤੇ ਉਹ ਸੰਦੂਕ ਵੀ ਬਹੁਤ ਜ਼ਿਆਦਾ ਕੀਮਤੀ ਆ, ਉਹ ਪਿੱਤਲ ਦੀਆਂ ਪੱਤੀਆਂ ਨਾਲ ਬਣਿਆ ਹੋਇਆ ਸੰਦੂਕ ਆ। ਤੇ ਹੁਣ ਜਿਹੜਾ ਧੋਬੀ ਧੋਬਣ ਆ ਉਹ ਹੈਰਾਨ ਹੁੰਦੇ ਆ, ਕਹਿੰਦੇ ਆ ਕਿ ਇਹ ਕੀ ਕਰਾਮਾਤ ਆ ਵੀ ਇੰਨੀਆਂ ਮਹਿੰਗੀਆਂ ਮੋਹਰਾਂ ਤੇ ਇੰਨਾ ਮਹਿੰਗਾ ਸਮਾਨ ਨਾਲ ਹੋਣ ਦੇ ਬਾਵਜੂਦ ਵੀ ਕਿਸੇ ਨੇ ਬੱਚੀ ਰੋੜ੍ਹ ਤੀ, ਵੀ ਇਹ ਕੀ ਚੱਕਰ ਆ। ਲੇਕਿਨ ਧੋਬਣ ਕਹਿੰਦੀ ਆ ਕਿ ਦੇਖ ਲਓ, ਅਸੀਂ ਜਿਹੜੀ ਗੱਲ ਦੀ ਚਰਚਾ ਕਰਦੇ ਸੀ, ਸ਼ਾਇਦ ਪਰਮਾਤਮਾ ਸਾਡੀ ਜ਼ੁਬਾਨ ਦੇ ਕੋਲ ਹੀ ਖੜ੍ਹਾ ਸੀ। ਸਾਡੇ ਕੋਲ ਬੱਚਾ ਨਹੀਂ ਸੀ ਤੇ ਪਰਮਾਤਮਾ ਨੇ ਸਾਨੂੰ ਬੱਚਾ ਦੇ ਤਾ। ਧੋਬੀ ਵੀ ਹੁਣ ਖੁਸ਼ ਹੋ ਜਾਂਦਾ। ਉਹ ਬੱਚੀ ਨੂੰ ਝੋਲੀ ਪਾ ਕੇ ਘਰੇ ਲੈ ਜਾਂਦੇ ਆ।
ਬੱਚੀ ਨੂੰ ਲਿਜਾਂਦੇ ਆ, ਉਹਦੀ ਦੇਖਭਾਲ ਕਰਦੇ ਆ, ਉਹਨਾਂ ਦੇ ਵਿਹੜੇ 'ਚ ਰੌਣਕ ਬਣ ਜਾਂਦੀ ਆ। ਉਹ ਇੱਕ ਬੱਚੇ ਵਾਲਾ ਆਪਦੇ ਬੇਟੇ ਜਿੰਨਾ ਮੋਹ ਪਿਆਰ ਆਪਦੀ ਬੇਟੀ ਨੂੰ ਕਰਦੇ ਆ, ਹੈ ਨਾ। ਜਿਹਦਾ ਨਾਂ ਕਹਿੰਦੇ ਆ ਕਿ ਜਿਹੜਾ ਸੱਸ ਸ਼ਬਦ ਆ, ਸੱਸ, ਇਹ ਚੰਨ ਤੋਂ ਬਣਿਆ ਹੋਇਆ ਤੇ ਇਹ ਚੰਨ ਦੇ ਨਾਂ ਨਾਲ ਜੋੜ ਕੇ ਸੱਸੀ ਦਾ ਨਾਂ ਰੱਖਿਆ ਗਿਆ ਸੀ ਸੱਸੀ, ਹੈ ਨਾ, ਕਿਉਂਕਿ ਉਹ ਇੰਨੀ ਜ਼ਿਆਦਾ ਸੋਹਣੀ ਬੱਚੀ ਸੀਗੀ, ਉਹ ਦੇਖਣ ਤੋਂ ਹੀ ਇੱਕ ਰਾਜਕੁਮਾਰੀ ਨਜ਼ਰ ਆਉਂਦੀ ਸੀਗੀ ਤੇ ਇਸੇ ਕਰਕੇ ਧੋਬੀ ਧੋਬਣ ਨੇ ਉਹਦਾ ਨਾਂ ਸੱਸੀ ਰੱਖਤਾ। ਹੁਣ ਸੱਸੀ ਵੱਡੀ ਹੁੰਦੀ ਜਾਂਦੀ ਆ, ਖੇਡਦੀ ਆ, ਉਹਦੀਆਂ ਸਖੀਆਂ ਵਿੱਚ ਦੂਰ ਦੂਰ ਚਰਚੇ ਹੁੰਦੇ ਆ ਵੀ ਐਡੀ ਸੋਹਣੀ ਸੁਨੱਖੀ ਬੱਚੀ ਆ। ਤੇ ਜਦੋਂ ਉਹ ਆਪਦੀਆਂ ਸਖੀਆਂ ਦੇ ਨਾਲ ਖੇਤਾਂ ਵਿੱਚ, ਬਾਗਾਂ 'ਚ ਖੇਡਣ ਜਾਂਦੀ ਆ ਨਾ, ਸੱਸੀ ਜਵਾਨ ਹੁੰਦੀ ਆ ਤੇ ਇੰਨੀ ਸੋਹਣੀ ਸੁਨੱਖੀ ਆ ਵੀ ਉਹਨੂੰ ਜਿਹੜਾ ਦੇਖਦਾ ਉਹ ਹੈਰਾਨ ਰਹਿ ਜਾਂਦਾ। ਤੇ ਜਦੋਂ ਹੀ ਉਹ ਖੇਡਦੀ ਹੁੰਦੀ ਆ ਤੇ ਇੱਕ ਨੇੜੇ ਦਾ ਇੱਕ ਨੌਜਵਾਨ ਹੁੰਦਾ ਦਾਰਾ, ਜਿਹੜਾ ਕਿ ਸੱਸੀ ਦੇ ਉੱਪਰ ਨਾ ਬੁਰੀ ਨਿਗਾਹ ਰੱਖਦਾ ਤੇ ਉਹ ਚਾਹੁੰਦਾ ਵੀ ਮੈਂ ਕਿਵੇਂ ਨਾ ਕਿਵੇਂ ਸੱਸੀ ਦੀ ਬਾਂਹ ਫੜਾਂ, ਇਹਦੇ ਨਾਲ ਆਪਦਾ ਘਰ ਵਸਾਵਾਂ, ਲੇਕਿਨ ਉਹਦੀ ਹਿੰਮਤ ਨਹੀਂ ਪੈਂਦੀ ਵੀ ਮੈਂ ਕਿਸ ਮੂੰਹ ਨਾਲ ਕਵਾਂ। ਤੇ ਇੱਕ ਦਿਨ ਉਹ ਕੀ ਕਰਦਾ ਕਿ ਸੱਸੀ ਨੂੰ ਚੋਰੀ ਵੇਂਹਦਾ ਹੋਇਆ ਗਲਤ ਨਿਗਾਹ ਨਾਲ ਗਲਤ ਇਸ਼ਾਰੇ ਕਰਨ ਦੀ ਕੋਸ਼ਿਸ਼ ਕਰਦਾ ਤੇ ਜਿਹੜੀਆਂ ਸੱਸੀ ਦੀਆਂ ਸਹੇਲੀਆਂ ਉਹ ਉਹਨੂੰ ਦੇਖ ਲੈਂਦੀਆਂ ਤੇ ਉਹਨੂੰ ਉੱਥੇ ਫੜ ਕੇ ਉਹਦੀ ਚੰਗੀ ਲਾਹ ਪਾਹ ਕਰਦੀਆਂ, ਕੁੱਟਮਾਰ ਕਰਦੀਆਂ। ਹੁਣ ਜਿਹੜਾ ਦਾਰਾ ਇਹਦੇ ਵਿੱਚ ਆਪਦੀ ਬੇਇੱਜ਼ਤੀ ਸਮਝਦਾ ਤੇ ਉਹ ਸੱਸੀ ਨੂੰ ਉੱਚੀ ਆਵਾਜ਼ ਵਿੱਚ ਕਹਿੰਦਾ ਕਿ ਕੋਈ ਨਾ ਸੱਸੀ, ਮੈਂ ਇਹਦਾ ਬਦਲਾ ਤੇਰਾ ਜ਼ਰੂਰ ਲਵਾਂਗਾ, ਤੇ ਉਹ ਉੱਥੋਂ ਚਲਾ ਜਾਂਦਾ। ਹੁਣ ਉਹ ਦਿਮਾਗ ਵਿੱਚ ਸਾਜ਼ਿਸ਼ਾਂ ਘੜਨ ਲੱਗ ਜਾਂਦਾ ਵੀ ਮੈਂ ਇਹਦਾ ਇਹੋ ਜਿਹਾ ਕੀ ਕਰਾਂ। ਉਹਨੂੰ ਪਤਾ ਲੱਗਦਾ ਕਿ ਜਿਹੜਾ ਸਾਡਾ ਰਾਜਾ ਨਾ, ਉਹਦੇ ਕੋਈ ਧੀ ਪੁੱਤ ਹੈ ਨਹੀਂ ਗਾ ਤੇ ਰਾਣੀ ਦੀ ਉਮਰ ਵੀ ਬਹੁਤ ਆ। ਰਾਜਾ ਚਾਹੁੰਦਾ ਕਿ ਕੋਈ ਅਜਿਹੀ ਲੜਕੀ ਹੋਵੇ ਜਿਹੜੀ ਰਾਣੀ ਬਣਨ ਦੇ ਲਾਇਕ ਹੋਵੇ। ਉਹ ਜਾਂਦਾ ਰਾਜੇ ਕੋਲ ਤੇ ਰਾਜੇ ਨੂੰ ਕਹਿੰਦਾ ਨਾ, ਰਾਜਾ, ਮੈਂ ਤੇਰੇ ਵਾਸਤੇ ਇੱਕ ਲੜਕੀ ਲੱਭ ਕੇ ਲਿਆਇਆ, ਬਹੁਤ ਜ਼ਿਆਦਾ ਸੋਹਣੀ ਸੁਨੱਖੀ, ਰਾਣੀਆਂ ਤੋਂ ਵੀ ਸੋਹਣੀ ਹੂਰ ਪਰੀ ਆ, ਲੇਕਿਨ ਧੋਬੀ ਦੀ ਬੇਟੀ ਆ। ਰਾਜਾ ਕਹਿੰਦਾ, ਅੱਛਾ। ਰਾਜਾ ਕਹਿੰਦਾ, ਜੇ ਇੰਨੀ ਸੋਹਣੀ ਸੁਨੱਖੀ ਆ ਤਾਂ ਆਪਾਂ ਨੂੰ ਕੀ, ਆਪਾਂ ਉਹਨੂੰ ਰਾਣੀ ਬਣਾਉਣਾ, ਹੈ ਨਾ। ਤੇ ਉਹ ਦਾਰਾ ਜਿਹੜਾ ਉਹ ਅੰਦਰੋਂ ਸਾਜ਼ਿਸ਼ ਘੜੀ ਬੈਠਾ ਹੁੰਦਾ ਵੀ ਮੈਂ ਇਹਦਾ ਇੰਨੀ ਉਮਰ ਦੇ ਰਾਜੇ ਨਾਲ ਵਿਆਹ ਕਰਾ ਕੇ ਆਪਦਾ ਬਦਲਾ ਲਊਂਗਾ। ਤੇ ਉਹ ਧੋਬੀ ਧੋਬਣ ਦੇ ਕੋਲ ਨਾ ਰਾਜੇ ਦਾ ਪ੍ਰਸਤਾਵ ਆ ਜਾਂਦਾ ਵੀ ਤੁਹਾਡੀ ਬੱਚੀ ਨਾਲ ਮੈਂ ਵਿਆਹ ਕਰਾਉਣਾ ਚਾਹੁੰਦਾ। ਹੁਣ ਧੋਬੀ ਧੋਬਣ ਵਿਚਾਰੇ ਰਾਜੇ ਨੂੰ ਕਿਵੇਂ ਮਨ੍ਹਾ ਕਰ ਸਕਦੇ, ਉਹ ਬਹੁਤ ਰੋਂਦੇ ਆ, ਲੇਕਿਨ ਉਹ ਮਜਬੂਰ ਹੋ ਜਾਂਦੇ ਆ। ਦੂਜੇ ਪਾਸੇ ਸੱਸੀ ਵੀ ਵਿਚਾਰੀ ਬਹੁਤ ਉਦਾਸ ਹੁੰਦੀ ਆ ਵੀ ਕਿੱਥੇ ਰਾਜਾ, ਕਿੱਥੇ ਮੈਂ 15 ਸਾਲਾਂ ਦੀ, ਕਿੱਥੇ 50 ਸਾਲ ਦਾ ਰਾਜਾ। ਤੇ ਜਿਹੜੇ ਰਾਜੇ ਦੇ ਮਹਿਲਾਂ 'ਚੋਂ ਆਉਂਦੇ ਆ ਨਾ ਬੰਦੇ, ਉਹ ਸੱਸੀ ਨੂੰ ਤੇ ਧੋਬੀ ਧੋਬਣ ਨੂੰ ਲੈ ਕੇ ਮਹਿਲਾਂ 'ਚ ਦਰਬਾਰ 'ਚ ਜਾਂਦੇ ਆ। ਤੇ ਉੱਥੇ ਜਾ ਕੇ ਜਦੋਂ ਰਾਜਾ ਦੇਖਦਾ ਨਾ ਸੱਸੀ ਨੂੰ, ਤੇ ਰਾਜਾ ਸੱਸੀ ਦੇ ਗਲ 'ਚ ਪਾਈਆਂ ਮੋਹਰਾਂ ਵਾਲਾ ਉਹ ਹਾਰ ਦੇਖਦਾ।
ਤੇ ਰਾਜਾ ਕਹਿੰਦਾ ਵੀ ਆਹ ਮੋਹਰਾਂ, ਇੰਨੀਆਂ ਕੀਮਤੀ ਮੋਹਰਾਂ ਕਿਵੇਂ, ਹੈ ਨਾ? ਤਾਂ ਉਹ ਪੁੱਛਦਾ, ਸਵਾਲ ਕਰਦਾ ਤੇ ਉਹ ਧੋਬੀ ਨੂੰ ਪੁੱਛਦਾ ਵੀ ਆਹ ਕਿੱਥੋਂ ਤੁਸੀਂ ਆਪਦੀ ਬੱਚੀ ਦੇ ਪਾਈਆਂ? ਧੋਬੀ ਫਿਰ ਸਾਰੀ ਗੱਲ ਨਿਮਰਤਾ 'ਚ ਦੱਸਦਾ ਵੀ ਇਹ ਬੱਚੀ ਨਾ ਸਾਨੂੰ ਇਸ ਤਰ੍ਹਾਂ ਪਾਣੀ ਵਾਲੇ ਖਾਲ 'ਚੋਂ ਮਿਲੀ ਸੀ, ਇਹ ਸਾਡੀ ਬੱਚੀ ਨਹੀਂ ਆ, ਅਸੀਂ ਇਹਨੂੰ ਪਾਲਿਆ ਪਲੋਸਿਆ ਹੀ ਆ। ਤੇ ਇੰਨੇ 'ਚ ਹੀ ਜਿਹੜੀ ਰਾਣੀ ਕੋਲ ਬੈਠੀ ਹੁੰਦੀ ਆ ਨਾ, ਉਹਦੀਆਂ ਧਾਹਾਂ ਨਿਕਲ ਜਾਂਦੀਆਂ ਤੇ ਉਹ ਕਹਿੰਦੀ ਆ ਵੀ ਇਹ ਮੇਰੇ ਤੋਂ ਹੀ ਗਲਤੀ ਹੋਈ ਆ, ਅਸਲ 'ਚ ਇਹ ਸੱਸੀ ਸੀ ਜਿਹੜੀ ਬੱਚੀ ਸੀ, ਇਹ ਸਾਡੀ ਸੀ। ਤੇ ਅਸਲ 'ਚ ਫਿਰ ਕੀ ਹੋਇਆ ਸੀਗਾ ਕਿ ਅਸੀਂ ਜਦੋਂ ਇਹ ਹੋਈ ਸੀ ਨਾ, ਉਦੋਂ ਨਜੂਮੀਆਂ ਨੂੰ ਬੁਲਾ ਕੇ ਇਹਦਾ ਟੇਵਾ ਬਣਾਇਆ ਗਿਆ ਸੀ, ਜਿਸ ਦਿਨ ਇਹਦਾ ਜਨਮ ਹੋਇਆ ਸੀ। ਤੇ ਨਜੂਮੀਆਂ ਨੇ ਟੇਵੇ 'ਚ ਕੀ ਕਿਹਾ ਸੀ ਕਿ ਇਹ ਭਰ ਜਵਾਨੀ ਵਿੱਚ ਨਾ ਰਾਜੇ ਦੀ ਪੱਗ ਰੋਲ ਦੂਗੀ, ਕਿਉਂਕਿ ਇਹ ਕਿਸੇ ਆਪਦੇ ਨੌਜਵਾਨ ਲੜਕੇ ਨਾਲ ਨਾ ਇਸ਼ਕ ਦੀ ਕਹਾਣੀ ਵਿੱਚ ਪੈਰ ਰੱਖੂਗੀ ਤੇ ਉਸ ਤੋਂ ਬਾਅਦ ਇਹ ਘਰੋਂ ਉਹਦੇ ਨਾਲ ਨੱਠ ਜਾਊਗੀ। ਤੇ ਕਹਿੰਦੇ ਰਾਜਾ ਸੀ ਨਾ ਜਿਹੜਾ, ਇਸ ਗੱਲ ਵਿੱਚ ਆਪਦੀ ਨਿਖੇਧੀ ਸਮਝਦਾ ਸੀ, ਇਸ ਕਰਕੇ ਉਹਨੇ ਲੜਕੀ ਨੂੰ ਪਾਣੀ ਵਿੱਚ ਦਾਨ ਕਰਤਾ ਸੀ ਵੀ ਇਹ ਹੋਰ ਕਿਸੇ ਦੇ ਘਰ ਜਾ ਕੇ ਪਲ ਬੜ ਜਾਊਗੀ, ਵੀ ਮੇਰੇ ਪੱਗ ਨੂੰ ਦਾਗ ਨਾ ਲਾਵੇ, ਇਸੇ ਕਰਕੇ ਉਹਨੇ ਇਹ ਬੱਚੀ ਤਿਆਗਤੀ ਸੀ। ਤਾਂ ਹੁਣ ਰਾਜਾ ਦੇਖ ਕੇ ਫੁੱਟ-ਫੁੱਟ ਕੇ ਰੋਂਦਾ ਤੇ ਉਹ ਸੱਸੀ ਨੂੰ ਕਹਿੰਦੇ ਆ ਵੀ ਤੂੰ ਸਾਡੀ ਬੱਚੀ ਆ, ਤੂੰ ਇੱਥੇ ਹੀ ਰਹਿਣਾ। ਤੇ ਰਾਜਾ ਇਹ ਤੌਬਾ ਤੌਬਾ ਕਰਦਾ, ਕੰਨਾਂ ਨੂੰ ਹੱਥ ਲਾਉਂਦਾ ਕਿ ਪਰਮਾਤਮਾ, ਤੂੰ ਮੈਨੂੰ ਪਹਿਲਾਂ ਦੱਸਦਾ, ਅੱਖਾਂ 'ਚ ਚਾਨਣ ਕਰਤਾ, ਇਹ ਤੋਂ ਪਹਿਲਾਂ ਮੈਂ ਇਹਦੇ ਨਾਲ ਵਿਆਹ ਕਰਾਉਂਦਾ, ਮੈਂ ਸਾਰੀ ਉਮਰ ਆਪਦੇ ਆਪ ਨੂੰ ਮਾਫ਼ ਨਹੀਂ ਸੀ ਕਰ ਸਕਦਾ, ਕਿਉਂਕਿ ਇਹ ਮੇਰੀ ਹੀ ਧੀ ਆ। ਤੇ ਉੱਥੋਂ ਜਿਹੜੇ ਧੋਬੀ ਧੋਬਣ ਨੂੰ ਵਾਪਸ ਭੇਜ ਦਿੱਤਾ ਜਾਂਦਾ ਤੇ ਸੱਸੀ ਨੂੰ ਮਹਿਲਾਂ 'ਚ ਹੀ ਰੱਖ ਲਿਆ ਜਾਂਦਾ। ਹੁਣ ਸੱਸੀ ਇੱਕ ਦੋ ਦਿਨ ਰਹਿੰਦੀ, ਉਹ ਬਹੁਤ ਉਦਾਸ ਰਹਿਣ ਲੱਗ ਜਾਂਦੀ, ਉਹਦਾ ਮਹਿਲਾਂ 'ਚ ਬਿਲਕੁਲ ਦਿਲ ਨਹੀਂ ਲੱਗਦਾ। ਉਹ ਰੋਣਾ ਸ਼ੁਰੂ ਕਰ ਦਿੰਦੀ ਆ, ਨਾ ਕੁਛ ਖਾਂਦੀ ਆ, ਨਾ ਪੀਂਦੀ ਆ। ਦੂਜੇ ਪਾਸੇ ਧੋਬੀ ਧੋਬਣ ਵਿਚਾਰੇ ਬਿਲਕੁਲ ਬਿਮਾਰ ਪੈ ਜਾਂਦੇ ਆ, ਕਿਉਂਕਿ ਉਹਨਾਂ ਦੀ ਤਾਂ ਘਰ ਦੀ ਰੌਣਕ ਹੀ ਉਹ ਸੀ, ਸੱਸੀ ਸੀ। ਤਾਂ ਹੁਣ ਸੱਸੀ ਨੂੰ ਰਾਜੇ ਦੁਆਰਾ ਪੁੱਛਿਆ ਜਾਂਦਾ ਵੀ ਤੂੰ ਕੀ ਚਾਹੁੰਦੀ ਆ? ਉਹ ਕਹਿੰਦੀ, ਮੈਂ ਤਾਂ ਆਪਦੇ ਮਾਂ ਪਿਓ ਕੋਲ ਜਾਣਾ ਚਾਹੁੰਦੀ ਆ, ਮੇਰਾ ਉਹਨਾਂ ਬਿਨਾਂ ਜੀਅ ਨਹੀਂ ਲੱਗਦਾ। ਕਹਿੰਦੇ ਕਿ ਅਸਲ ਮਾਂ ਪਿਓ ਤਾਂ ਤੇਰਾ ਅਸੀਂ ਆ। ਉਹ ਕਹਿੰਦੀ, ਹਾਂ, ਮੈਨੂੰ ਪਤਾ ਜਨਮ ਤੁਸੀਂ ਦਿੱਤਾ, ਪਰ ਪਾਲਣ ਵਾਲੇ ਤੁਹਾਡੇ ਤੋਂ ਵੱਡੇ ਨੇ, ਉਹਨਾਂ ਨੇ ਮੈਨੂੰ ਪਾਲਿਆ, ਬਚਾਇਆ, ਅਸਲ ਮਾਂ ਪਿਓ ਮੇਰੇ ਉਹੀ ਆ, ਮੈਂ ਉਹਨਾਂ ਕੋਲ ਹੀ ਜਾਣਾ ਚਾਹੁੰਦੀ ਆ। ਰਾਜਾ ਪ੍ਰਵਾਨਗੀ ਦਿੰਦਾ, ਸੱਸੀ ਉੱਥੋਂ ਧੋਬੀ ਧੋਬਣ ਕੋਲੇ ਚਲੀ ਜਾਂਦੀ ਆ। ਜਾਂਦੀ ਆ ਤਾਂ ਲੇਕਿਨ ਉਹ ਇੱਕ ਵਾਅਦਾ ਕਰਦਾ ਕਿ ਤੂੰ ਸਾਡੇ ਘਰ ਜ਼ਰੂਰ ਆਏਂਗੀ। ਸੱਸੀ ਕਹਿੰਦੀ, ਹਾਂ ਠੀਕ ਆ, ਮੈਂ ਆਊਂਗੀ, ਲੇਕਿਨ ਮੈਂ ਉਹਨਾਂ ਨੂੰ ਵੀ ਨਾਲ ਹੀ ਲੈ ਕੇ ਆਊਂਗੀ। ਉੱਥੋਂ ਚਲੀ ਜਾਂਦੀ ਆ। ਹੁਣ ਧੋਬੀ ਧੋਬਣ ਸੱਸੀ ਨੂੰ ਮਿਲ ਕੇ ਦੁਬਾਰਾ ਤੋਂ ਖੁਸ਼ ਹੋ ਜਾਂਦੇ ਆ। ਹੁਣ ਸੱਸੀ ਜਵਾਨ ਹੁੰਦੀ ਆ, ਉਹਦੇ ਦੂਰ ਦੂਰ ਚਰਚੇ ਹੁੰਦੇ ਆ। ਦੂਜੇ ਪਾਸੇ ਦੂਰ ਬਲੋਚਿਸਤਾਨ ਵਿੱਚ ਇੱਕ ਰਾਜੇ ਦੇ ਚਾਰ ਸਪੁੱਤਰ ਆ ਚਾਰਾਂ ਵਿੱਚੋਂ ਤਿੰਨ ਵਿਆਹੇ ਹੋਏ ਆ ਤੇ ਜਿਹੜਾ ਤੀਜਾ ਚੌਥੇ ਨੰਬਰ ਵਾਲਾ ਉਹ ਆ ਪੁੰਨੂ। ਪੁੰਨੂ ਦਾ ਨਾਮ ਵੀ ਪੁੰਨਿਆ ਤੋਂ, ਜਿਹੜਾ ਪੂਰਨਮਾਸ਼ੀ ਦਾ ਚੰਨ ਪੂਰਾ ਅਸੀਂ ਕਹਿੰਦੇ ਆਂ, ਉਹ ਪੂਰੇ ਚੰਨ ਤੋਂ ਨਾਂ ਰੱਖਿਆ ਗਿਆ ਸੀਗਾ ਪੁੰਨੂ। ਤੇ ਪੁੰਨੂ ਬੜਾ ਹੀ ਤਿੰਨਾਂ ਭਰਾਵਾਂ ਤੋਂ ਖੁੱਲ੍ਹੇ ਦਿਲ ਵਾਲਾ, ਹੱਸਮੁੱਖ ਤੇ ਸਿਆਣਾ ਜਿਹੜਾ ਲੜਕਾ। ਤੇ ਉਹ ਪੁੰਨੂ ਦੇ ਵਿਆਹ ਲਈ ਨਾ ਉਹਦੀਆਂ ਭਾਬੀਆਂ ਜਿਹੜੀਆਂ ਉਹ ਇੱਕ ਲੜਕੀ ਲੱਭ ਰਹੀਆਂ ਜਿਹੜੀ ਕਿ ਚੰਨ ਤੋਂ ਸੋਹਣੀ ਹੋਵੇ। ਉਹਨਾਂ ਨੂੰ ਇਹ ਆ ਵੀ ਸਾਡੇ ਪੁੰਨੂ ਦਿਓਰ ਲਈ ਨਾ ਸੋਹਣੀ ਤੋਂ ਸੋਹਣੀ ਲੜਕੀ ਹੋਵੇ। ਪੁੰਨੂ ਦੀ ਵੀ ਇਹੀ ਡਿਮਾਂਡ ਹੁੰਦੀ ਆ ਵੀ ਮੈਨੂੰ ਕੋਈ ਦਾਜ ਦਹੇਜ ਗੱਡੇ ਗੰਢੀਰਿਆਂ ਦੀ ਕੋਈ ਲੋੜ ਨਹੀਂ, ਮੈਨੂੰ ਇੱਕ ਅਜਿਹੀ ਲੜਕੀ ਚਾਹੀਦੀ ਆ ਨਾ ਵੀ ਜਿਹੜੀ ਦੂਰੋਂ ਦਿਲ ਨੂੰ ਖਿੱਚ ਪਾਵੇ। ਹੁਣ ਪੁੰਨੂ ਦਾ ਇੱਕ ਦੋਸਤ ਆ ਨਾ, ਉਹ ਸੱਸੀ ਨੂੰ ਵੇਖ ਕੇ ਬਲੋਚਿਸਤਾਨ ਜਾਂਦਾ ਤੇ ਉੱਥੇ ਜਾ ਕੇ ਪੁੰਨੂ ਨੂੰ ਕਹਿੰਦਾ ਨਾ, ਜਿਹੜੀ ਲੜਕੀ ਦੀ ਤੂੰ ਭਾਲ ਕਰਦਾ ਨਾ, ਮੈਂ ਉਹ ਵੇਖ ਕੇ ਆਇਆ, ਉਹਨੂੰ ਵੇਖਿਆ, ਲੇਕਿਨ ਹੈ ਬਹੁਤ ਦੂਰ ਆ। ਉਹ ਪੁੰਨੂ ਨੂੰ ਦੱਸਦਾ ਕਿ ਉਸ ਜਗ੍ਹਾ ਤੇ। ਹੁਣ ਪੁੰਨੂ ਉੱਥੋਂ ਤੁਰ ਪੈਂਦਾ। ਜਦੋਂ ਪੁੰਨੂ ਆਉਂਦਾ ਤਾਂ ਉਹ ਸੱਸੀ ਨੂੰ ਵੇਂਹਦਾ ਖੇਡਦਿਆਂ ਹੋਇਆਂ ਸਖੀਆਂ ਨਾਲ, ਤੇ ਪੁੰਨੂ ਵੇਖਦਾ ਹੀ ਰਹਿ ਜਾਂਦਾ ਵੀ ਵਾਕਈ ਇਹ ਸੱਚਮੁੱਚ ਉਹੀ ਚੀਜ਼ ਆ ਜਿਹਦੀ ਮੈਨੂੰ ਹੁਣ ਤਾਈਂ ਭਾਲ ਸੀ। ਤੇ ਪੁੰਨੂ ਸੱਸੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਉਹਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਨਾ, ਤੇ ਉੱਥੋਂ ਕੁਝ ਇੱਤਰ ਲੈ ਲੈਂਦਾ, ਇੱਤਰ ਜਿਹੜੇ ਵਾਸ਼ਨਾ ਵਾਲੇ ਹੁੰਦੇ ਆ, ਜੜੀਆਂ ਬੂਟੀਆਂ। ਉਹ ਕਹਿੰਦਾ ਕਿ ਇੱਤਰ ਵੇਚਣ ਵਾਲਾ ਕੋਈ ਭਾਈ ਆਇਆ। ਹੁਣ ਸੱਸੀ ਦੀਆਂ ਸਹੇਲੀਆਂ ਤੇ ਸੱਸੀ ਦੌੜ ਕੇ ਉਹਦੇ ਵੱਲ ਜਾਂਦੀਆਂ ਵੀ ਇੱਤਰ ਵੇਚਣ ਵਾਲਾ ਨੌਜਵਾਨ ਆਇਆ। ਉਹਦੇ ਕੋਲੇ ਵਾਧੂ ਸਾਰੇ ਇੱਤਰ ਹੁੰਦੇ ਆ ਤੇ ਸੱਸੀ ਉਹਨੂੰ ਜਾ ਕੇ ਕਹਿੰਦੀ ਆ ਵੀ ਮੈਨੂੰ ਵੀ ਤਿੰਨ ਇੱਤਰ ਚਾਹੀਦੇ ਆ। ਤੇ ਉਹ ਕਹਿੰਦਾ ਵੀ ਆਹ ਮੇਰੇ ਕੋਲੇ ਤਾਂ ਮਿਕਸ ਆ, ਇਹਨਾਂ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆਇਆ ਤੂੰ ਰੱਖ ਲਈਂ, ਬਾਕੀ ਮੈਨੂੰ ਕੱਲ੍ਹ ਮੋੜ ਜਾਵੀਂ। ਸੱਸੀ ਕਹਿੰਦੀ ਲੇਕਿਨ ਮੇਰੇ ਕੋਲ ਤਿੰਨਾਂ ਜੋਗੇ ਜਿਹੜੇ ਪੈਸੇ ਆ, ਜ਼ਿਆਦਾ ਨਹੀਂ ਆ। ਪੁੰਨੂ ਕਹਿੰਦਾ ਤੂੰ ਘਰ ਜਾ ਕੇ ਨਾ ਜਿਹੜੇ ਤੈਨੂੰ ਵਧੀਆ ਲੱਗੇ ਉਹ ਤਿੰਨ ਰੱਖ ਲਈਂ, ਬਾਕੀ ਕੱਲ੍ਹ ਮੈਨੂੰ ਮੋੜ ਜੀਂ। ਸੱਸੀ ਕਹਿੰਦੀ ਠੀਕ ਆ, ਖੁਸ਼ ਹੋ ਜਾਂਦੀ ਆ, ਪੁੰਨੂ ਵੀ ਖੁਸ਼ ਹੋ ਜਾਂਦਾ। ਦੂਜੇ ਪਾਸੇ ਪੁੰਨੂ ਨੂੰ ਇਸ ਗੱਲ ਦੀ ਖੁਸ਼ੀ ਚੜ੍ਹ ਜਾਂਦੀ ਆ ਵੀ ਕੱਲ੍ਹ ਨੂੰ ਸੱਸੀ ਫੇਰ ਵਾਪਸ ਆਊਗੀ। ਤੇ ਸੱਸੀ ਘਰ ਜਾਂਦੀ ਆ ਤੇ ਇਤਰਾਂ ਵੱਲ ਉਹਦਾ ਧਿਆਨ ਨਹੀਂ ਹੁੰਦਾ, ਉਹਦੀ ਜਿਹੜੀ ਨਿਗਾਹ 'ਚ ਆ, ਉਹਦੇ ਸੁਪਨਿਆਂ 'ਚ ਉਹ ਪੁੰਨੂ ਦਾ ਚਿਹਰਾ ਚੱਲ ਰਿਹਾ ਹੁੰਦਾ ਵੀ ਉਹ ਕਿਸ ਤਰ੍ਹਾਂ, ਕਿੰਨਾ ਖੁਸ਼, ਕਿੰਨਾ ਸੋਹਣਾ ਸੁਨੱਖਾ। ਉਹ ਸੋਚਦੀ ਆ ਵੀ ਇਹ ਤਾਂ ਕਿਸੇ ਪਾਸਿਓਂ ਇੱਤਰ ਵੇਚਣ ਵਾਲਾ ਲੱਗਦਾ ਨਹੀਂ, ਇਹ ਤਾਂ ਕਿਸੇ ਰਾਜੇ ਮਹਾਰਾਜੇ ਦਾ ਪਾਲਿਆ ਹੋਇਆ ਰਾਜਕੁਮਾਰ ਲੱਗਦਾ। ਤੇ ਉਹ ਥੋੜ੍ਹੇ ਦਿਨ ਇੱਦਾਂ ਹੀ ਜਿਹੜਾ ਪੁੰਨੂ ਬਾਗਾਂ ਵਿੱਚ ਦੀ ਲੰਘਦਾ ਤੇ ਸੱਸੀ ਨਾਲ ਉਹਦਾ ਮੇਲ ਜੋਲ ਹੋ ਜਾਂਦਾ ਨਾ, ਤੇ ਆਪਸ ਵਿੱਚ ਕਹਿੰਦੇ ਆ ਕਿ ਉਹਨਾਂ ਦੀ ਪ੍ਰੇਮ ਕਹਾਣੀ ਚੱਲ ਪੈਂਦੀ ਆ। ਹੁਣ ਜਿਹੜਾ ਪੁੰਨੂ ਆ ਉਹ ਧੋਬੀ ਧੋਬਣ ਕੋਲੇ ਰਿਸ਼ਤਾ ਲੈ ਕੇ ਆਉਂਦਾ ਵੀ ਮੈਂ ਤੁਹਾਡੀ ਬੇਟੀ ਨਾਲ ਵਿਆਹ ਕਰਾਉਣਾ ਚਾਹੁੰਦਾ, ਲੇਕਿਨ ਧੋਬੀ ਆ ਜਿਹੜਾ ਮਨ੍ਹਾ ਕਰ ਦਿੰਦਾ। ਉਹ ਕਹਿੰਦਾ ਵੀ ਨਹੀਂ, ਅਸੀਂ ਆਪਦੀ ਬੱਚੀ ਦਾ ਇਸ ਤਰ੍ਹਾਂ ਰਿਸ਼ਤਾ ਨਹੀਂ ਕਰ ਸਕਦੇ। ਫਿਰ ਪੁੰਨੂ ਦੱਸਦਾ ਵੀ ਮੈਂ ਇਸ ਤਰ੍ਹਾਂ ਰਾਜੇ ਦਾ ਸਪੁੱਤਰ ਆ ਤੇ ਮੈਂ ਕੋਈ ਇੱਤਰ ਵੇਚਣ ਵਾਲਾ ਨਹੀਂ। ਫਿਰ ਜਿਹੜਾ ਧੋਬੀ ਹੁੰਦਾ ਉਹ ਕਹਿੰਦਾ ਨਹੀਂ, ਹੁਣ ਤਾਂ ਅਸੀਂ ਬਿਲਕੁਲ ਹੀ ਨਹੀਂ ਕਰ ਸਕਦੇ, ਕਿਉਂਕਿ ਕਿੱਥੇ ਰਾਜਾ ਤੇ ਕਿੱਥੇ ਅਸੀਂ, ਹੈ ਨਾ, ਸਾਡਾ ਕੋਈ ਮੇਲ ਨਹੀਂ। ਲੇਕਿਨ ਉਹ ਥੋੜ੍ਹੇ ਦਿਨ ਵਾਸਤੇ ਨਾ ਧੋਬੀ ਉਹਨੂੰ ਆਪਦੇ ਘਰ 'ਚ ਰੱਖਦਾ, ਉਹਨੂੰ ਪਰਖਦਾ ਅਤੇ ਜਦੋਂ ਉਹਨੂੰ ਯਕੀਨ ਹੋ ਜਾਂਦਾ ਵੀ ਇਹ ਬੱਚਾ ਮੇਰੀ ਧੀ ਲਈ ਜਮਾਂ ਸਹੀ ਆ, ਤਾਂ ਫਿਰ ਉਹ ਉਹਦਾ ਜਿਹੜਾ ਸੱਸੀ ਦਾ ਵਿਆਹ ਖੁਸ਼ੀ ਖੁਸ਼ੀ ਉਹ ਪੁੰਨੂੰ ਦੇ ਨਾਲ ਕਰ ਦਿੰਦਾ। ਹੁਣ ਸੱਸੀ ਅਤੇ ਪੁੰਨੂੰ ਉਸ ਦਿਨ ਇੰਨੇ ਜ਼ਿਆਦਾ ਖੁਸ਼ ਹੁੰਦੇ ਆ ਕਿਉਂਕਿ ਉਹਨਾਂ ਦੀ ਜਿਹੜੀ ਪ੍ਰੇਮ ਕਹਾਣੀ, ਮੁਹੱਬਤ ਆ, ਉਸ ਦਿਨ ਪੂਰੀ ਹੋ ਜਾਂਦੀ ਆ, ਕੰਪਲੀਟ ਹੋ ਜਾਂਦੀ ਆ। ਦੋਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਹੁਣ ਪੁੰਨੂੰ ਆ ਜਿਹੜਾ ਆਪਦੇ ਯਾਰ ਦੋਸਤ ਦੇ ਘਰ ਸੱਸੀ ਨੂੰ ਵਿਆਹ ਕੇ ਲਿਜਾਂਦਾ, ਉੱਥੇ ਹੀ ਉਹਦਾ ਰਹਿਣ ਸਹਿਣ, ਰੈਣ ਬਸੇਰਾ ਬਣਿਆ ਹੁੰਦਾ। ਅਤੇ ਦੂਜੇ ਪਾਸੇ ਜਿਹੜੇ ਪੁੰਨੂੰ ਦੇ ਭਰਾਵਾਂ ਨੂੰ ਸੱਦਾ ਭੇਜਿਆ ਜਾਂਦਾ, ਦੱਸਿਆ ਜਾਂਦਾ ਵੀ ਪੁੰਨੂੰ ਨੇ ਵਿਆਹ ਕਰਾ ਲਿਆ। ਹੁਣ ਪੁੰਨੂੰ ਦੇ ਭਰਾ ਜਿਹੜੇ ਉਹ ਕਹਿੰਦੇ ਕਹਾਉਂਦੇ ਰਾਜੇ ਮਹਾਰਾਜੇ ਆ, ਉਹਨਾਂ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਨਿਖੇਧੀ ਆ ਜਾਂਦੀ ਆ ਵੀ ਕਿੱਥੇ ਅਸੀਂ ਅਤੇ ਕਿੱਥੇ ਧੋਬੀ ਦੀ ਕੁੜੀ, ਵੀ ਇਹਨੇ ਸਾਡੇ ਕਲੰਕ ਲਵਾ ਤਾ। ਦੂਰ ਦੂਰ ਤੱਕ ਗੱਲਾਂ ਹੋ ਜਾਂਦੀਆਂ ਵੀ ਰਾਜੇ ਦੇ ਪੁੱਤ ਨੇ ਧੋਬਣ ਨਾਲ ਵਿਆਹ ਕਰਾ ਲਿਆ। ਅਤੇ ਉੱਧਰੋਂ ਉਹਦੀਆਂ ਭਰਜਾਈਆਂ ਨੂੰ ਇਸ ਗੱਲ ਦਾ ਸਾੜਾ ਹੋ ਜਾਂਦਾ ਵੀ ਅਸੀਂ ਤਾਂ ਕੁੜੀ ਲੱਭਦੀਆਂ ਸੀ, ਇਹਨੇ ਸਾਡੀ ਬਿਨਾਂ ਮਰਜ਼ੀ ਤੋਂ ਵਿਆਹ ਕਰਾ ਲਿਆ। ਅਤੇ ਉਹ ਪੁੰਨੂੰ ਨੂੰ ਵਾਪਸ ਬੁਲਾਉਣ ਲਈ ਕਹਿੰਦੇ ਆ, ਲੇਕਿਨ ਪੁੰਨੂੰ ਖੱਤ ਰਾਹੀਂ ਜਵਾਬ ਦੇ ਦਿੰਦਾ ਵੀ ਮੈਂ ਆਪਦੀ ਸੱਸੀ ਨਾਲ ਪ੍ਰੇਮ ਕੀਤਾ, ਮੈਂ ਵਿਆਹ ਕਰਾਇਆ, ਹੁਣ ਮੈਂ ਇਹਦੇ ਨਾਲ ਹੀ ਰਹੂੰਗਾ। ਤੁਸੀਂ ਬੇਸ਼ੱਕ ਦੀ ਮੈਨੂੰ ਘਰੋਂ ਬੇਦਖਲ ਕਰ ਦਿਓ, ਦੇਸ਼ ਨਿਕਾਲਾ ਦੇ ਦਿਓ, ਪਰ ਮੈਂ ਇੱਥੇ ਇਹਦੇ ਨਾਲ ਹੀ ਰਹਿ ਕੇ ਖੁਸ਼ ਹਾਂ। ਤਾਂ ਹੁਣ ਉਹਨਾਂ ਨੂੰ ਹੋਰ ਉਦੋਂ ਜ਼ਿਆਦਾ ਗੁੱਸਾ ਭੜਕ ਜਾਂਦਾ ਵੀ ਇਹਨੇ ਤਾਂ ਸਾਨੂੰ ਬਿਲਕੁਲ ਤਿਆਗਤਾ। ਲੇਕਿਨ ਉਹ ਪੁੰਨੂੰ ਨੂੰ ਫਸਾਉਣ ਦੀ ਖਾਤਰ ਨਾ ਨਵੀਆਂ ਤਕਨੀਕਾਂ ਸੋਚਣ ਲੱਗ ਜਾਂਦੇ ਆ ਦਿਮਾਗ 'ਚ। ਅਤੇ ਇੱਕ ਦਿਨ ਉਹ ਚਿੱਠੀ ਲਿਖਦੇ ਆ ਕਿ ਚੱਲ ਅਸੀਂ ਤੇਰੇ ਵਿਆਹ ਦਾ ਜਸ਼ਨ ਮਨਾਉਣ ਲਈ ਤੇਰੇ ਕੋਲ ਆ ਰਹੇ ਹਾਂ, ਵੀ ਇੰਨੇ ਦਿਨਾਂ ਤੱਕ ਅਸੀਂ ਪਹੁੰਚ ਜਾਵਾਂਗੇ, ਤੂੰ ਸਾਡਾ ਸਵਾਗਤ ਕਰੀਂ, ਤੇਰੇ ਵਿਆਹ ਦੇ ਵਾਜੇ ਗਾਜਿਆਂ ਨਾਲ ਜਸ਼ਨ ਮਨਾਏ ਜਾਣਗੇ। ਹੁਣ ਸੱਸੀ ਵੀ ਖੁਸ਼ ਹੁੰਦੀ ਆ, ਪੁੰਨੂੰ ਵੀ ਖੁਸ਼ ਹੁੰਦਾ। ਦੋਨੇ ਦੋਸਤ ਉਹਨਾਂ ਦਾ ਪੂਰੀਆਂ ਤਿਆਰੀਆਂ ਕਰਦੇ ਆ ਅਤੇ ਉੱਧਰੋਂ ਜਿਹੜੀਆਂ ਪੁੰਨੂੰ ਦੀਆਂ ਭਰਜਾਈਆਂ ਉਹ ਵੀ ਹਾਰ ਸ਼ਿੰਗਾਰ ਲਾ ਕੇ, ਭਰਾ ਵੀ ਉਹ ਡਾਚੀਆਂ ਲੈ ਕੇ ਆਉਂਦੇ ਆ, ਘੋੜੇ ਰੱਥ ਨਾਲ ਲੈ ਕੇ ਅਤੇ ਆਉਂਦੇ ਆ ਅਤੇ ਉਹਨਾਂ ਦਾ ਬੜਾ ਵਧੀਆ ਸਵਾਗਤ ਕੀਤਾ ਜਾਂਦਾ, ਵਿਆਹ ਦਾ ਮਾਹੌਲ ਬਣ ਜਾਂਦਾ। ਅਤੇ ਰਾਤ ਨੂੰ ਜਸ਼ਨ ਵਿੱਚ ਪੁੰਨੂੰ ਦੇ ਭਰਾ ਦਾਰੂ ਪੀਂਦੇ ਆ, ਸ਼ਰਾਬਾਂ ਪੀਤੀਆਂ ਜਾਂਦੀਆਂ ਅਤੇ ਪੁੰਨੂੰ ਨੂੰ ਵੀ ਪਿਲਾਈਆਂ ਜਾਂਦੀਆਂ। ਹੁਣ ਸੱਸੀ ਆ ਜਿਹੜੀ, ਉਹ ਪੁੰਨੂੰ ਦੀਆਂ ਭਰਜਾਈਆਂ ਕੋਲ ਇੱਕ ਪਾਸੇ ਸੁੱਤੀ ਆ ਅਤੇ ਜਿਹੜਾ ਪੁੰਨੂੰ ਉਹ ਆਪਦੇ ਭਰਾਵਾਂ ਕੋਲ ਸੁੱਤਾ। ਹੁਣ ਪੁੰਨੂੰ ਦੇ ਭਰਾ ਜਿਹੜੇ, ਉਹ ਦੇ ਭਰਾ ਸਾਜ਼ਿਸ਼ ਖੇਡਦੇ ਆ ਕਿ ਆਪ ਦਾਰੂ ਘੱਟ ਪੀਂਦੇ ਆ, ਪੁੰਨੂੰ ਨੂੰ ਉਹ ਪੂਰੀ ਤਰ੍ਹਾਂ ਰਜਾ ਦਿੰਦੇ ਆ। ਪੁੰਨੂੰ ਬੇਹੋਸ਼, ਦਾਰੂ ਦੀ ਬੇਸੁਰਤ ਹੋਇਆ ਪਿਆ ਨਸ਼ੇ ਵਿੱਚ, ਅਤੇ ਉਹ ਪੁੰਨੂੰ ਨੂੰ ਉੱਥੋਂ ਚੱਕਦੇ ਆ ਅਤੇ ਚੱਕ ਕੇ ਡਾਚੀਆਂ ਨਾਲ ਲੈ ਕੇ, ਲੱਦ ਕੇ ਉੱਥੋਂ ਰਾਤੇ ਰਾਤ ਤੇਜ਼ ਤੇਜ਼ ਘੋੜਿਆਂ ਨੂੰ, ਹਾਥੀਆਂ ਨੂੰ ਦੌੜਾਉਂਦੇ ਹੋਏ ਉੱਥੋਂ ਬਲੋਚਿਸਤਾਨ ਵੱਲ ਚੱਲ ਪੈਂਦੇ ਆ। ਅਤੇ ਨਾਲ ਹੀ ਉਹਨਾਂ ਦੀਆਂ ਜਿਹੜੀਆਂ ਘਰਾਂ ਵਾਲੀਆਂ ਹੁੰਦੀਆਂ, ਸਾਰੇ ਜੋ ਵੀ ਨਾਲ ਆਏ ਹੁੰਦੇ ਆ, ਹੁਣ ਸੱਸੀ ਸੁੱਤੀ ਹੁੰਦੀ ਆ। ਜਦੋਂ ਸੱਸੀ ਸਵੇਰੇ ਉੱਠ ਕੇ ਦੇਖਦੀ ਆ ਕਿ ਇੱਥੇ ਤਾਂ ਉਹਨਾਂ ਵਿੱਚੋਂ ਕੋਈ ਨਹੀਂ, ਪੁੰਨੂੰ ਵੀ ਹੈ ਨਹੀਂ। ਉਹ ਪਾਗਲਾਂ ਵਾਂਗੂ ਉੱਠ ਕੇ ਆਸੇ-ਪਾਸੇ ਆਵਾਜ਼ਾਂ ਮਾਰਦੀ ਆ, "ਪੁੰਨੂੰ, ਪੁੰਨੂੰ।" ਦੇਖਦੀ ਆ, ਲੇਕਿਨ ਉਹਨੂੰ ਕਿਤੇ ਪੁੰਨੂੰ ਨਜ਼ਰ ਨਹੀਂ ਆਉਂਦਾ। ਉਹ ਦੌੜਦੀ ਹੋਈ ਗਲੀਆਂ ਵਿੱਚ ਜਾਂਦੀ ਆ, ਪਿੰਡੋਂ ਬਾਹਰ ਨਿਕਲਦੀ ਆ। ਉੱਥੇ ਇੱਕ ਬਜ਼ੁਰਗ ਆਉਂਦਾ, ਰੇਗਿਸਤਾਨ ਬਲੋਚਿਸਤਾਨ ਵੱਲੋਂ ਤੁਰਿਆ ਆਉਂਦਾ। ਉਹ ਕਹਿੰਦਾ ਕਿ ਬੱਚੀ, ਤੂੰ ਕਿਉਂ ਰੋ ਰਹੀ ਆ? ਤਾਂ ਕਹਿੰਦੀ ਹੈ ਕਿ ਇਸ ਤਰ੍ਹਾਂ ਤੂੰ ਮੇਰਾ ਪੁੰਨੂੰ ਨਹੀਂ ਵੇਖਿਆ? ਉਹ ਕਹਿੰਦਾ, ਮੈਂ ਤੇਰੇ ਪੁੰਨੂੰ ਨੂੰ ਤਾਂ ਨਹੀਂ ਜਾਣਦਾ, ਲੇਕਿਨ ਅੱਜ ਸਵੇਰੇ ਹਨੇਰੇ 'ਚ ਕਈ ਮੈਂ ਲੋਕ ਵੇਖੇ ਸੀ ਜਿਹੜੇ ਡਾਚੀਆਂ ਲੈ ਕੇ ਇੱਥੋਂ ਤੇਜ਼-ਤੇਜ਼ ਦੌੜ ਰਹੇ ਸੀ ਤੇ ਮੈਨੂੰ ਲੱਗਿਆ ਵੀ ਸ਼ਾਇਦ ਉਹਨਾਂ 'ਤੇ ਕੋਈ ਭਾਰੀ ਮੁਸੀਬਤ ਆਈ ਆ। ਉਹਨਾਂ ਨੇ ਇੱਕ ਲੜਕੇ ਨੂੰ ਐਂ ਪੁੱਠਾ ਲਮਕਾਇਆ ਹੋਇਆ ਸੀ। ਤਾਂ ਸੱਸੀ ਉੱਚੀ ਉੱਚੀ ਰੋਣ ਲੱਗਦੀ ਆ ਕਿ ਉਹ ਲੋਕ ਮੇਰੇ ਪੁੰਨੂੰ ਨੂੰ ਮੇਰੇ ਤੋਂ ਖੋਹ ਕੇ ਲੈ ਗਏ ਆ। ਤੇ ਉਹ ਬਲੋਚਿਸਤਾਨ ਵੱਲ ਰਵਾਨਾ ਹੋ ਜਾਂਦੇ ਆ ਤੇ ਸੱਸੀ ਵੀ ਨੰਗੇ ਪੈਰੀਂ ਉੱਥੋਂ ਹੀ ਰੇਗਿਸਤਾਨ ਦੇ ਵਿੱਚ ਹੁੰਦੀ ਹੋਈ ਬਲੋਚਿਸਤਾਨ ਨੂੰ ਜਾਂਦੀ ਆ, ਪਾਗਲਾਂ ਵਾਂਗੂ ਲੱਭਦੀ ਆ। ਕਈ ਦਿਨ ਉਹ ਰੇਤੇ ਵਿੱਚ ਸੜਦੀ ਰਹਿੰਦੀ ਆ। ਤਾਂ ਕਹਿੰਦੇ ਆ ਕਿ ਰੇਤਾ ਜਿਹੜਾ ਇੱਕ ਇਹੋ ਜਿਹੀ ਝਲਕ ਪਾਉਂਦਾ ਹੈ ਕਿ ਜਿਹੜਾ ਜਦੋਂ ਉਚਾਈ ਤੋਂ ਵੇਖਿਆ ਜਾਂਦਾ ਰੇਤੇ ਨੂੰ ਸੂਰਜ ਦੀ ਰੌਸ਼ਨੀ ਨਾਲ ਚਮਕਦਿਆਂ, ਤਾਂ ਇਸ ਤਰ੍ਹਾਂ ਲੱਗਦਾ ਵੀ ਦੂਰ ਉੱਥੇ ਪਾਣੀ ਆ। ਤੇ ਜਿਵੇਂ ਜਿਵੇਂ ਸੱਸੀ ਪਾਣੀ ਦੀ ਭਾਲ ਵਿੱਚ ਜਾਂਦੀ ਆ, ਤਾਂ ਉਹ ਗਾਂਹ ਗਾਂਹ ਗਰਮ ਰੇਤੇ ਵਿੱਚ ਹੀ ਧੱਸਦੀ ਜਾਂਦੀ ਆ, ਉਹਨੂੰ ਕਿਤੇ ਪਾਣੀ ਨਹੀਂ ਮਿਲਦਾ। ਤੇ ਉਹ ਰੋਂਦੀ ਆ ਵੀ ਪੁੰਨੂੰ, ਤੂੰ ਮੈਨੂੰ ਛੱਡ ਕੇ ਕਿੱਥੇ ਚਲਾ ਗਿਆ? ਲੇਕਿਨ ਪੁੰਨੂੰ ਨੂੰ ਪੁੰਨੂੰ ਦੇ ਭਰਾ ਵਾਪਸ ਲੈ ਜਾਂਦੇ ਆ। ਜਦੋਂ ਪੁੰਨੂੰ ਉੱਥੇ ਜਾ ਕੇ ਅੱਖਾਂ ਖੋਲ੍ਹਦਾ, ਉਹਨੂੰ ਹੋਸ਼ ਆਉਂਦੀ ਆ, ਉਹਨੂੰ ਪਤਾ ਲੱਗਦਾ, ਤਾਂ ਪੁੰਨੂੰ ਦੇ ਭਰਾ ਕਹਿੰਦੇ ਆ ਕਿ ਤੈਨੂੰ ਲਿਆਂਦਾ ਇੱਥੇ ਵੱਡੇ ਆਸ਼ਕ ਨੂੰ, ਹੁਣ ਤੂੰ ਦੱਸ ਕੀ ਕਰੇਂਗਾ? ਲੇਕਿਨ ਪੁੰਨੂੰ ਦੁਹਾਈਆਂ ਪਾਉਂਦਾ ਵੀ ਮੈਨੂੰ ਛੱਡ ਦਿਓ, ਮੈਂ ਆਪਦੀ ਸੱਸੀ ਕੋਲ ਜਾਣਾ, ਤੁਸੀਂ ਮੇਰੇ ਨਾਲ ਗਲਤ ਕੀਤਾ, ਉਹ ਮੈਨੂੰ ਭਾਲਦੀ ਹੋਊਗੀ। ਪਰ ਉਹਦੀ ਕੋਈ ਵੀ ਨਹੀਂ ਸੁਣਦਾ। ਦੂਜੇ ਪਾਸੇ ਪੁੰਨੂੰ ਕਈ ਵਿਉਂਤਾਂ ਘੜਦਾ ਵੀ ਮੈਂ ਇੱਥੋਂ ਕਿਵੇਂ ਨਿਕਲ ਸਕਾਂ। ਸੱਸੀ ਇੱਕ ਜਗ੍ਹਾ 'ਤੇ ਜਾਂਦੀ ਆ, ਡਿੱਗਦੀ ਢਹਿੰਦੀ, ਉਹਨੂੰ ਜਦੋਂ ਉਹ ਰੇਤੇ 'ਤੇ ਜਾ ਕੇ ਦੇਖਦੀ ਆ ਤਾਂ ਉਹਦਾ ਇੱਕ ਜਗ੍ਹਾ 'ਤੇ ਪੈਰ ਵੱਜਦਾ। ਉਹ ਮਹਿੰਦੀ ਦੇ ਰੁੱਖ ਥੱਲੇ ਬੈਠੀ ਹੁੰਦੀ ਆ ਤੇ ਜਦੋਂ ਪੈਰ ਮਾਰਦੀ ਆ ਤੇ ਥੱਲੋਂ ਪਾਣੀ ਨਿਕਲਦਾ। ਤਾਂ ਉਹ ਪਾਣੀ ਉੱਥੋਂ ਚੂਲੀ ਭਰ ਕੇ ਪਾਣੀ ਦੀ ਪੀਂਦੀ ਆ। ਤਾਂ ਪਾਣੀ ਪੀ ਕੇ ਉਹ ਥੋੜ੍ਹੀ ਜਿਹੀ ਹੋਸ਼ 'ਚ ਆਉਂਦੀ ਆ ਤੇ ਉਹ ਸਾਹਮਣੇ ਇੱਕ ਛੋਟੇ ਜਿਹੇ ਬੂਟੇ ਨੂੰ ਦੇਖਦੀ ਆ, ਜਿਹੜਾ ਕਿ ਰੇਗਿਸਤਾਨ ਵਿੱਚ ਮਹਿੰਦੀ ਦਾ ਬੂਟਾ ਸੜ ਰਿਹਾ ਹੁੰਦਾ। ਤੇ ਉਹ ਬੂਟੇ ਨੂੰ ਉਸ ਜਗ੍ਹਾ ਤੋਂ ਪੱਟ ਕੇ ਉਹ ਪਾਣੀ ਵਾਲੀ ਜਗ੍ਹਾ 'ਤੇ ਲਗਾ ਦਿੰਦੀ ਆ ਕਿ ਮੈਂ ਤਾਂ ਮਰਨਾ ਹੀ ਮਰਨਾ, ਇਹ ਬੂਟਾ ਤਾਂ ਜਿਉਂਦਾ ਰਵੇ। ਤੇ ਕਿਹਾ ਜਾਂਦਾ ਵੀ ਜਿਹੜੇ ਪ੍ਰੇਮ ਕਰਨ ਵਾਲੇ ਲੋਕ ਆ, ਜੋੜੀਆਂ, ਉਹ ਉਸ ਮਹਿੰਦੀ ਦੇ ਬੂਟੇ ਦੀ ਪੂਜਾ ਕਰਦੇ ਆ, ਜਿਹੜਾ ਕਿ ਉਸ ਟਾਈਮ ਸੱਸੀ ਨੇ ਲਗਾਇਆ ਸੀ। ਤੇ ਉੱਥੋਂ ਸੱਸੀ ਆ ਜਿਹੜੀ ਪਾਣੀ ਪੀ ਕੇ ਹੋਸ਼ ਵਿੱਚ ਆਉਂਦੀ ਆ। ਕਿਹਾ ਜਾਂਦਾ ਕਿ ਉੱਥੇ ਇੱਕ ਭੇਡਾਂ ਚਾਰਨ ਵਾਲਾ ਰਾਹੀ ਆ ਜਿਹੜਾ ਆਉਂਦਾ ਤੇ ਉਹ ਦੇਖਦਾ, ਉਹ ਸੱਸੀ ਨੂੰ ਚੱਕ ਕੇ ਉੱਥੋਂ ਆਪਦੇ ਘਰ ਲੈ ਕੇ ਜਾਂਦਾ। ਘਰ ਲਿਜਾਂਦਾ ਤਾਂ ਉਹਦੀ ਜਿਹੜੀ ਮਾਂ ਤੇ ਭੈਣ ਦੇਖਦੀਆਂ ਵੀ ਇਹਨੂੰ ਬਹੁਤ ਜ਼ਿਆਦਾ ਤੇਜ਼ ਬੁਖਾਰ ਆ, ਇਹਦੇ ਪੱਟੀਆਂ ਲਗਾਈਆਂ ਜਾਂਦੀਆਂ ਸੱਸੀ ਦੇ।
ਲੇਕਿਨ ਸੱਸੀ ਬੇਹੋਸ਼ ਪਈ ਆ। ਉੱਧਰੋਂ ਪੁੰਨੂੰ ਸੱਸੀ ਨੂੰ ਲੱਭਦਾ ਹੋਇਆ ਉਸ ਜਗ੍ਹਾ 'ਤੇ ਆ ਜਾਂਦਾ ਜਿਸ ਘਰ ਸੱਸੀ ਹੁੰਦੀ ਆ। ਸੱਸੀ ਉਸ ਟਾਈਮ ਆਖਰੀ ਸਾਹਾਂ 'ਤੇ ਪਈ ਹੁੰਦੀ ਆ ਤੇ ਜਦੋਂ ਪੁੰਨੂੰ ਆ ਕੇ ਆਵਾਜ਼ ਦਿੰਦਾ ਸੱਸੀ ਨੂੰ, ਤਾਂ ਸੱਸੀ ਇੱਕਦਮ ਹਾਂ ਦੇ ਵਿੱਚ ਹੁੰਗਾਰਾ ਭਰਦੀ ਆ, ਦੇਖਦੀ ਆ ਤੇ ਪੁੰਨੂੰ ਆ ਕੇ ਸੱਸੀ ਦੇ ਕੋਲ ਬਹਿੰਦਾ ਤੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ। ਕਿਹਾ ਜਾਂਦਾ ਹੈ ਕਿ ਜਿਵੇਂ ਪੂਰਨਮਾਸ਼ੀ ਦਾ ਚੰਨ ਆ, ਜਿਹੜੀ ਪੂਰਨਮਾਸ਼ੀ ਉਹ ਚੰਦ ਦੇ ਆਉਣ ਨਾਲ ਹੀ ਪੂਰੀ ਹੁੰਦੀ ਆ, ਤੇ ਉਵੇਂ ਹੀ ਜਿਹੜੀ ਸੱਸੀ ਆ, ਜਦੋਂ ਪੁੰਨੂੰ ਆਉਂਦਾ ਤੇ ਸੱਸੀ ਦਾ ਚਿਹਰਾ ਵੀ ਚੰਨ ਵਾਂਗੂ ਖਿੜ ਉੱਠਦਾ ਤੇ ਉਸ ਪੁੰਨੂੰ ਵੱਲ ਧਿਆਨ ਨਾਲ ਵੇਖ ਕੇ ਆਪਦੀਆਂ ਅੱਖਾਂ ਵਿੱਚੋਂ ਹੰਝੂ ਡੇਗਦੀ ਆ ਤੇ ਪੁੰਨੂੰ ਦੀਆਂ ਬਾਹਾਂ ਵਿੱਚ ਲਟਕ ਜਾਂਦੀ ਆ। ਤੇ ਉਸ ਟਾਈਮ ਪੁੰਨੂੰ ਦੁਹਾਈ ਪਾਉਂਦਾ ਹੈ ਕਿ ਸੱਸੀ ਤੂੰ ਕਿੱਥੇ ਚਲੀ ਗਈ? ਤਾਂ ਰੋਂਦਾ ਕੁਰਲਾਉਂਦਾ ਤੇ ਸੱਸੀ ਨੂੰ ਦਫਨਾਉਣ ਦੀਆਂ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਕਿਹਾ ਜਾਂਦਾ ਜਦੋਂ ਸੱਸੀ ਦੀ ਕਬਰ ਪੱਟੀ ਜਾਂਦੀ ਹੈ ਤਾਂ ਉਦੋਂ ਪੁੰਨੂੰ ਕਹਿੰਦਾ ਹੈ ਕਿ ਸੱਸੀ ਦੀ ਜਿਹੜੀ ਕਬਰ ਆ ਉਹ ਦੁੱਗਣੀ ਪੱਟਿਓ ਤਾਂ ਕਿ ਮੈਂ ਇਹਦੇ ਸਿਰਹਾਣੇ ਬੈਠ ਸਕਾਂ। ਸੱਸੀ ਨੂੰ ਕਬਰ ਵਿੱਚ ਬਿਠਾਇਆ ਜਾਂਦਾ ਦਫਨਾਉਣ ਲਈ ਤੇ ਪੁੰਨੂੰ ਉਹਦੇ ਸਿਰਹਾਣੇ ਬੈਠਦਾ, ਸੱਸੀ ਦੀ ਬਾਂਹ ਫੜ ਕੇ ਸੋਚਾਂ ਵਿੱਚ ਖੋ ਜਾਂਦਾ ਤੇ ਉਹਦੇ ਅੱਖਾਂ ਵਿੱਚ ਉਹ ਸਾਰਾ ਸੀਨ ਆਉਂਦਾ ਕਿ ਜਿਸ ਦਿਨ ਉਹਨਾਂ ਦਾ ਵਿਆਹ ਹੋਇਆ ਸੀ, ਸੱਸੀ ਕਿੰਨੀ ਸੋਹਣੀ ਲੱਗ ਰਹੀ ਸੀ। ਉਹ ਸੁਪਨੇ ਵਿੱਚ ਖੋਂਦਾ ਤੇ ਅਚਾਨਕ ਜਦੋਂ ਆਸੇ-ਪਾਸੇ ਲੋਕ ਕਹਿੰਦੇ ਆ ਜਲਦੀ ਕਰੋ, ਜਲਦੀ ਕਰੋ, ਤਾਂ ਪੁੰਨੂੰ ਨੂੰ ਸੁਰਤ ਆਉਂਦੀ ਆ ਵੀ ਨਹੀਂ, ਇਹ ਤਾਂ ਮਰ ਚੁੱਕੀ ਆ। ਤੇ ਜਦੋਂ ਲੋਕ ਪੁੰਨੂੰ ਨੂੰ ਉੱਥੋਂ ਖਿੱਚਣ ਦੀ ਕੋਸ਼ਿਸ਼ ਕਰਦੇ ਆ ਤਾਂ ਉਸ ਟਾਈਮ ਪੁੰਨੂੰ ਇੱਕਦਮ ਆਕੜ ਜਾਂਦਾ ਤੇ ਉਹਦੇ ਸਵਾਸ ਆ ਜਿਹੜੇ ਉੱਥੇ ਨਿਕਲ ਜਾਂਦੇ ਆ। ਕਿਹਾ ਜਾਂਦਾ ਕਿ ਇੱਕੋ ਕਬਰ ਵਿੱਚ ਸੱਸੀ ਤੇ ਪੁੰਨੂੰ ਨੂੰ ਦਫਨਾਇਆ ਗਿਆ ਸੀ। ਇਹ ਸੀ ਸੱਸੀ ਤੇ ਪੁੰਨੂੰ ਦੀ ਪ੍ਰੇਮ ਕਹਾਣੀ, ਜਿਹੜੀ ਅੱਜ ਤੱਕ ਆਪਾਂ ਨੂੰ ਅਧੂਰੀ ਪਤਾ ਸੀ, ਜਿਨ੍ਹਾਂ ਦਾ ਅਖੀਰ ਵਿਆਹ ਵੀ ਹੋਇਆ ਸੀ ਪਰ ਉਹਨਾਂ ਦੀ ਮੁਹੱਬਤ ਸਿਰੇ ਨਹੀਂ ਸੀ ਚੜ੍ਹ ਸਕੀ। ਕੱਲ੍ਹ ਇੱਕ ਨਵੀਂ ਕਹਾਣੀ ਨਾਲ, ਨਵੇਂ ਕਿੱਸੇ ਨਾਲ, ਨਵੇਂ ਟੌਪਿਕ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।